Amritsar ਜਲੰਧਰ ਰੋਡ ਤੇ ਸਥਿਤ ਅਲਫਾ ਮਾਲ ਦੇ ਨੇੜੇ ਦੇ ਇੰਡੀਅਨ ਆਇਲ ਦੇ Petrol Pump ਦੇ ਇੱਕ ਮੁਲਾਜ਼ਮ ਤੋਂ ਮੋਟਰਸਾਈਕਲ ਸਵਾਰ ਤਿੰਨ ਬਦਮਾਸ਼ਾਂ ਨੇ ਦਿਨ ਦਿਹਾੜੇ ਕਰੀਬ 8.75 ਲੱਖ ਰੁਪਏ ਲੁੱਟ ਲਏ। ਨਰਾਇਣ ਦਾਸ ਨਾਮ ਦਾ ਇਹ ਕਰਿੰਦਾ ਨੇੜੇ ਦੇ ਇੱਕ ਬੈਂਕ ਵਿੱਚ ਪੈਸੇ ਜਮ੍ਹਾਂ ਕਰਵਾਉਣ ਜਾ ਰਿਹਾ ਸੀ ਕਿ ਮੋਟਰਸਾਈਕਲ ਤੇ ਸਵਾਰ ਤਿੰਨ ਬਦਮਾਸ਼ਾਂ ਨੇ ਬੰਦੂਕ ਦਿਖਾ ਕੇ ਨਰਾਇਣ ਦਾਸ ਤੋਂ ਬੈਗ ਖੋਹਣ ਦੀ ਕੋਸ਼ਿਸ਼ ਕੀਤੀ, ਪਰ ਨਰਾਇਣ ਵੱਲੋਂ ਉਹਨਾਂ ਬਦਮਾਸ਼ਾਂ ਦਾ ਵਿਰੋਧ ਕੀਤਾ ਗਿਆ, ਜਿਸ ਤੇ ਬਦਮਾਸ਼ ਗੋਲੀ ਚਲਾ ਕੇ ਉਸ ਤੋਂ ਬੈਗ ਖੋਹ ਕੇ ਭੱਜ ਗਏ। ਬਦਮਾਸ਼ਾਂ ਨਾਲ ਹੋਈ ਹਾਥਾਪਾਈ ਵਿੱਚ ਨਾਰਾਇਣ ਦਾਸ ਦੇ ਹੱਥ ਤੇ ਵੀ ਸੱਟ ਲੱਗ ਗਈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਨਾਰਾਇਣ ਨੇ ਦੱਸਿਆ ਕਿ ਇਸ ਵਾਰਦਾਤ ਸਮੇਂ ਉਸ ਲਾਗੇ ਬਹੁਤ ਲੋਕ ਸਨ, ਪਰ ਪਬਲਿਕ ਵੱਲੋਂ ਉਸ ਨੂੰ ਕਿਸੇ ਵੀ ਤਰ੍ਹਾਂ ਦੀ ਸਹਾਇਤਾ ਨਹੀਂ ਦਿੱਤੀ ਗਈ।
ਮੈਂ ਇੱਥੋਂ ਕੈਸ਼ ਲੈ ਕੇ ਤੇ ਨਾਲ ਦੇ ਬੈਂਕ ਵਿੱਚ ਜਮ੍ਹਾਂ ਕਰਾਉਣ ਜਾ ਰਿਹਾ ਸੀ ਤੇ ਤਿੰਨ ਜਣੇ ਮੋਟਰਸਾਈਕਲ 'ਤੇ ਗਏ ਸੀ, ਜਿਹਦੇ ਵਿੱਚੋਂ ਇੱਕ ਜਣਾ ਉਤਰ ਕੇ ਮੇਰੇ ਵੱਲ ਆਇਆ ਤੇ ਬੈਗ ਖੋਹਣ ਦੀ ਕੋਸ਼ਿਸ਼ ਕੀਤੀ ਹੈ ਤੇ ਮੈਂ ਬੈਗ ਛੱਡਿਆ ਨਹੀਂ ਤੇ ਹੱਥੋਂ ਪਾਈ ਹੋਏ ਆ ਤੇ ਉਹਨੂੰ ਲੰਮੇ ਵੀ ਪਾ ਲਿਆ ਸੀ ਮੈਂ, ਪਰ ਕਿਸੇ ਨੇ ਹੈਲਪ ਨਹੀਂ ਕਰਾਈ ਪਬਲਿਕ ਵਿੱਚੋਂ। ਪਬਲਿਕ ਤੋਂ ਹੈਲਪ ਨਹੀਂ ਕਰਾਈ ਤੇ ਇੰਨੀ ਦੇਰ 'ਚ ਉਹਨੇ ਘੁੱਲਮ ਘੁੱਲੀ 'ਚ ਉਹ ਖੰਜਰ ਕੱਢਿਆ ਕੋਈ, ਉਹ ਮੇਰੇ ਵਾਰ ਕੀਤਾ ਇੱਥੇ ਤੇ ਕਮੀਜ਼ ਪਾਟੀ ਮੇਰੀ। ਤੇ ਉਸ ਤੋਂ ਬਾਅਦ ਮੈਂ ਹੱਥ ਅੱਗੇ ਕੀਤਾ ਤੇ ਹੱਥ 'ਤੇ ਹੀ ਵੱਜਿਆ ਤੇ ਬਾਅਦ 'ਚ ਉਹਨੇ ਇੱਧਰਲੇ ਹੱਥ 'ਚ ਬੈਗ ਜਿਹੜਾ ਫੜਿਆ ਸੀ ਮੈਂ, ਉਹਦੇ 'ਤੇ ਮਾਰਿਆ ਉਹਨੇ ਖੰਜਰ। ਉਹ ਤਣੀ ਟੁੱਟੀ ਕੇ ਕੀ ਹੋਇਆ ਵੀ ਉਹ ਬੈਗ ਮੇਰੇ ਹੱਥੋਂ ਨਿਕਲ ਗਿਆ। ਉਸ ਤੋਂ ਬਾਅਦ ਮੈਂ ਮਗਰ ਭੱਜਾ, ਨਾਲ ਮੈਂ ਰੌਲਾ ਵੀ ਪਾਇਆ ਤੇ ਅੱਗੇ ਸਕੂਟਰ ਵਾਲੇ ਬੰਦੇ ਨੇ ਰੋਕਿਆ ਉਹਨਾਂ ਦਾ ਮੋਟਰਸਾਈਕਲ, ਜਿਹੜੇ ਦੋ ਜਣੇ ਹੈਗੇ ਸੀ ਮੂੰਹ ਲਪੇਟ ਕੇ ਖਲੋਤੇ ਤੇ ਸੀ। ਉਹਨਾਂ ਨੇ ਵੇਖਿਆ ਕਿ ਰੌਲਾ ਪੈ ਗਿਆ ਤੇ ਹੁਣ ਬੰਦੇ ਇਕੱਠੇ ਹੋਣ ਲੱਗੇ ਆ ਤੇ ਮੈਂ ਵੀ ਮਗਰ ਮੁੰਡੇ ਦੇ ਭੱਜਦਾ ਪਿਆ, ਜਿਹੜਾ ਬੈਗ ਲੈ ਕੇ ਮੇਰੇ ਕੋਲ ਨਿਕਲਿਆ ਅੱਗੇ, ਉਹਦੇ ਮਗਰ ਭੱਜਦਾ ਪਿਆ। ਉਹਨਾਂ ਨੇ ਪਿਸਤੌਲ ਕੱਢ ਕੇ ਤੇ ਗੋਲੀ ਚਲਾਤੀ ਮੇਰੇ ਵੱਲ। ਉਹ ਗੋਲੀ ਨਾ ਮੈਨੂੰ ਵੱਜੀ ਨਾ ਹੀ ਕਿਸੇ ਪਬਲਿਕ ਨੂੰ ਵੱਜੀ। ਤੇ ਐਨੇ ਵਿੱਚ ਹੀ ਅਗਲੇ ਜਿਹੜੇ ਖਲੋਤੇ ਸੀ ਬੰਦੇ ਉਹ ਵੀ ਡਰ ਗਏ ਗੋਲੀ ਚੱਲਣ ਦੇ ਨਾਲ ਤੇ ਉਹ ਮੋਟਰਸਾਈਕਲ ਲੈ ਕੇ ਤੇ ਨਿਕਲ ਗਏ। ਫਿਰ ਵੀ ਮੈਂ ਉਹਦਾ ਪਿੱਛਾ ਕੀਤਾ ਵੇ ਨਾਲ ਦੇ ਬੰਨੇ ਗਲੀ ਤੱਕ, ਤਾਂ ਵੀ ਉਹ ਹੱਥ ਨਹੀਂ ਆਏ।
ਸਰ, ਕੈਸ਼ ਕਿੰਨਾ ਸੀ?
ਕੈਸ਼ 8,84,905 ਰੁਪਏ।
ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਨਿਹਾਲ Petrol Pump ਹੈਗਾ ਅਲਫਾ ਵਨ ਦੇ ਨਜ਼ਦੀਕ ਤੇ ਆਲਮੋਸਟ 12:45 ਵਜੇ ਆਪਣਾ ਬੈਂਕ 'ਚ ਜਮ੍ਹਾਂ ਕਰਾਉਣ ਜਾ ਰਹੇ ਸੀ। ਉਦੋਂ ਤਿੰਨ ਬੰਦੇ ਮੋਟਰਸਾਈਕਲ ਤੇ ਆਉਂਦੇ ਨੇ, ਜਿਹੜਾ ਬੈਗ ਇਹਨਾਂ ਦਾ ਸੀਗਾ ਉਹ ਸਨੈਚ ਕਰਕੇ ਲੈ ਗਏ ਸੀ।
ਸਰ, ਕਿੰਨੇ ਜਣੇ ਸੀ ਟੋਟਲ ਸਰ?
ਉਹ ਤਿੰਨ ਬੰਦੇ ਨੇ, ਤਿੰਨ
ਸਰ, ਕਿੰਨਾ ਕੈਸ਼ ਹੈ ਜੀ?
ਅਪਰੋਕਸੀਮੇਟਲੀ 8.75 ਲੱਖ ਰੁਪਏ ਦਾ।
ਸਰ, ਕੀ ਟੀਮਾਂ ਬਣਾਈਆਂ ਜਾ ਰਹੀਆਂ ਸਰ?
ਸਾਰੀਆਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਸਾਰੇ ਅਸੀਂ ਕਰ ਰਹੇ ਹਾਂ, ਆਪਣੇ ਡਿਫਰੈਂਟ ਡਿਫਰੈਂਟ ਥਿਊਰੀਜ਼ ਦੇ ਉੱਤੇ ਕੰਮ ਕਰ ਰਹੇ ਹਾਂ। ਬਾਕੀ ਸਾਰੇ ਅਸੀਂ ਟੀਮਾਂ ਬਣਾ ਕੇ ਰੇਡ ਕਰ ਰਹੇ ਹਾਂ ਆਪਣੇ ਸ਼ੱਕੀ ਬੰਦਿਆਂ ਨੂੰ।